ਨਸਲੀ ਵਿਤਕਰਾ ਸਿਰਫ ਇਹ ਨਹੀਂ ਕਿ ਉਹ ਕਿਸੇ ਹਿੰਸਾ ਦੇ ਰੂਪ 'ਚ ਆਪਾਂ ਨੂੰ ਪਤਾ ਲੱਗਿਆ ਤਾਂ ਉਦੋਂ ਹੀ ਵਾਪਰ ਰਿਹਾ।
ਹੂੰ
ਤਾਂ ਨਸਲੀ ਵਿਤਕਰਾ ਬਹੁਤ ਐਵੇਂ ਸਾਇਲੈਂਟ ਰੂਪ 'ਚ ਵੀ ਵਾਪਰ ਸਕਦਾ ਹੈ ਕਿ ਤੁਸੀਂ ਕਿਸੇ ਕੰਮ ਦੇ ਉੱਪਰ ਤੁਹਾਡੀ ਪ੍ਰਮੋਸ਼ਨ ਹੋਣੀ ਹੈ, ਬਟ ਉਹ ਪ੍ਰਮੋਸ਼ਨ ਮਤਲਬ ਕਿਸੇ ਹੋਰ ਇਨਸਾਨ ਨੂੰ ਇਸ ਨਸਲ ਦੇ ਆਧਾਰ 'ਤੇ ਦਿੱਤੀ ਜਾ ਰਹੀ ਹੈ।
ਹੂੰ ਹੂੰ ਹੂੰ
ਤਾਂ ਉਸ ਤਰ੍ਹਾਂ ਦੀਆਂ ਵੀ ਨੇ ਕਿ ਜਿਹੜੀਆਂ ਉੱਥੇ ਡਿਸੀਜ਼ਨ ਮੇਕਿੰਗ ਬਾਡੀਜ਼ ਨੇ, ਜਿਨ੍ਹਾਂ ਨੇ ਵੱਡੇ ਫੈਸਲੇ ਲੈਣੇ ਆ, ਸੰਵਿਧਾਨ ਲੈਜਿਸਲੇਟਿਵ ਬਾਡੀਜ਼ ਨੇ ਜਾਂ ਹੋਰ, ਉੱਥੇ ਤੁਹਾਨੂੰ ਕਿੰਨੇ ਕੁ ਜਿਹੜੇ ਅਲੱਗ-ਅਲੱਗ ਭਾਈਚਾਰਿਆਂ ਦੇ ਲੋਕ ਆ ਮਿਲਦੇ ਆ।
ਹੂੰ ਹੂੰ ਹੂੰ
ਹਾਲਾਂਕਿ ਉਹ ਜਿਹੜੀ ਰੇਸ਼ੋ ਆ, ਫਿਰ ਮੈਂ ਉਹੀ ਕਹੂੰਗੀ ਕਿ ਕੈਨੇਡਾ 'ਚੋਂ ਹੈ ਜ਼ਿਆਦਾ ਆ, ਪਰ ਫਿਰ ਵੀ ਵਿਤਕਰਾ ਹੋ ਰਿਹਾ ਤੇ ਉਹ ਸਾਰਿਆਂ ਨਾਲ ਹੀ ਹੋ ਰਿਹਾ, ਕਿ ਉਹਦੇ 'ਚ ਸਿਰਫ ਇਹ ਨਹੀਂ ਕਹਿ ਸਕਦੇ ਆਪਾਂ ਕਿ ਆਪਣਿਆਂ ਕਮਿਊਨਿਟੀ ਦੇ ਲੋਕਾਂ ਨਾਲ ਹੋਊਗਾ।
ਹੂੰ ਹੂੰ
ਉਹਦੇ 'ਚ ਜਿਹੜਾ ਵਿਤਕਰਾ ਆ ਉਹ ਉੱਥੋਂ ਦੇ ਜਿਹੜੇ ਮੂਲ ਵਾਸੀ ਸੀ, ਜਿਹਨੂੰ ਇੰਡੀਜਨਸ ਲੋਕ ਕਹਿੰਦੇ ਆ, ਉਹਨਾਂ ਨਾਲ ਵੀ ਹੋ ਰਿਹਾ, ਤੇ ਉਹ ਜਿਹੜੇ ਆਪਾਂ ਲਾਈਕ ਅਫਰੀਕਾ ਦੇ ਲੋ ਲੋਕ ਨੇ ਉੱਥੇ ਮਾਈਗ੍ਰੇਟ ਕਰਦੇ ਨੇ, ਉਹਨਾਂ ਨਾਲ ਵੀ ਹੋ ਰਿਹਾ।
ਹੂੰ ਹੂੰ।